ਨਾਮ ਹੈ ਪੀ ਸਰਪੰਚ ਸਾਫ ਦਾ ਸਰਪੰਚ ਆ ਮੈਂ ਪਾਜੀ 20 ਦਿਨ ਤੋਂ ਬੱਤੀ ਦੀ ਪ੍ਰੋਬਲਮ ਚੱਲਣ ਦੀ ਆ ਜਈ ਨੂੰ ਕੰਪਲੇਨਾਂ ਆ ਪਾ ਆਗੇ ਅਸੀਂ ਆਕ ਕੇ ਥਗੜੇ ਲੈਣ ਮੈਣ ਆਉਂਦੇ ਆ ਉਹ ਕਹਿੰਦੇ ਨੂੰ ਸਮਾਨ ਨਹੀਂ ਮਿਲਦਾ ਪਾਜੀ ਉਹ ਤਾਰ ਸ਼ਾਰਟ ਹੋਈ ਹੀ ਆਪਾਂ 20 ਦਿਨ ਤੋਂ ਚਾਹੀਦੇ ਤਰਲੇ ਮਾਰਨ ਦੇ ਆ ਕਿ ਮੌਕਾ ਵੇਖੋ ਤੁਹਾਨੂੰ ਮੌਕਾ ਵਿਖਾ ਲਾਂਗੇ ਸੀਸੀਟੀਵੀ ਕੈਮਰੇ ਲੱਗੇ ਆ ਤੇ ਅੱਜ ਉਹ ਸਕੂਲ ਵਾਂ ਨਗੀ ਉਹ ਬਿਲਕੁਲ ਉਰਚ ਕਰੰਟ ਆ ਗਿਆ 10 15 ਬੱਚੇ ਹੀ ਉਰਚ ਜੈਨ ਨੂੰ 2 ਵਜੇ ਕੁਛ 16 ਮਿੰਟ ਤੇ ਮੈਂ ਫੋਨ ਕੀਤਾ ਜੈਨ ਮੇਰਾ ਫੋਨ ਨਹੀਂ ਚੁੱਕਿਆ 20 ਦਿਨ ਤੋਂ ਪ੍ਰੋਬਲਮ ਚੱਲਣ ਧੀ ਆ ਰਾਤ ਬੰਦ ਕਰ ਦਿੰਦੇ ਆ ਸਵੇਰੇ ਆਉਂਦੀ ਆ ਕਹਿੰਦੇ ਜੀ ਲੋ ਡਾਟਾ ਡਿਪੈਂਡ ਲੋਡ ਹੁਣ ਬੱਤੀ ਵਾਲੇ ਹੱਲ ਕਰਨਾ ਆਪਾਂ ਥੋੜਾ ਹੱਲ ਕਰਨਾ ਵਾ ਇਹ ਤਾਂ ਵਿਭਾਗਮੇ ਦਾ ਕੰਮ ਆ ਹੁਣ ਲੋਕ ਕਹਿੰਦੇ ਆਂ ਹੀ ਪਰੇਸ਼ਾਨ ਹੋਣ ਦੇ ਉਹ ਕੋਈ ਕਹਿੰਦਾ ਕਿ ਸਾਡਾ ਉਹ ਬਿਜਲੀ ਪ੍ਰਸ਼ਾਸਨ ਦਾ ਕੰਮ ਆ ਜੇ ਉਹ ਬੱਚੇ ਮਰ ਜਾਂਦੇ ਫਿਰ ਤੇ ਸਾਰੇ ਪ੍ਰਸ਼ਾਸਨ ਨੇ ਵੀ ਆਉਣਾ ਸੀ ਸਰਕਾਰ ਨੇ ਵੀ ਆਉਣਾ ਸੀ ਝੂਠੇ ਦਿਲਾਸੇ ਦੇਣੇ ਆਉਣਾ ਸੀ ਇਹ ਕੰਮ ਪਹਿਲਾਂ ਵੇਖਿਆ ਜਾਏ ਨਾ ਆਪਾਂ ਚਾਹੁੰਦੇ ਆਂ ਕਿ ਇਨਸਾ ਤੇ ਆਪਾਂ ਲੋਗ ਵੀ ਕੱਜਲ ਖਰਾਬ ਹੋਣ ਡਿਆ ਆਪਾਂ ਵੀ ਕੱਜਲ ਖਰਾਬ ਹੋਣ ਡਿਆ ਬੱਤੀ ਦਾ ਕੰਮ ਸਹੀ ਕਰਨ ਜੋ ਇੰਨਾ ਕੋਈ ਗਲਤੀ ਹੋਈ ਉਹਦੀ ਮਾਫੀ ਮੰਗਾਂ ਤੇ ਆਪਾਂ ਉੱਤਰ ਨੂੰ ਤਿਆਰ ਆ ਮੁਸ਼ਕਲ ਜੀ ਬਿਜਲੀ ਦੀ ਮੁਸ਼ਕਲ ਹੈ ਜਈ ਨੂੰ ਫੋਨ ਕਰੀਦਾ ਆਪਾਂ ਤਾਂ ਚੁੱਕਦਾ ਨਹੀਂ ਆ ਤੇ ਜੇ ਚੁੱਕਦਾ ਉਹ ਲਾਈਨ ਮੈਨ ਘਲਦਾ ਵਾ ਨਾ ਉਹਨਾਂ ਨੂੰ ਕੋਈ ਸਾਮਾਨ ਦਿੰਦਾ ਕੁਛ ਨਹੀਂ ਕਹਿੰਦਾ ਹੈ ਹੀ ਕੁਛ ਨਹੀਂ ਸਟੋਰ 'ਚ ਤੇ ਜੇ ਅੱਜ ਇੱਥੇ ਕਿਸੇ ਨੇ ਬਾਹਰ ਕਹਿੰਨੇ ਕਲੋਨੀ ਦਾ ਤਾਰ ਕਟਾਉਣੀ ਹੈ ਨਾ ਗੱਡੀਆਂ ਨਾਲ ਤਾਰਾਂ ਆ ਜਾਂਦੀਆਂ ਨੇ ਤੇ ਇਹਦੇ ਕੋਲ 3 ਮੀਟਰ ਟੋਟਾ ਨਹੀਂ ਉਹਦਾਂ ਦਾ ਨਿਕਲਿਆ 3-4 ਮੀਟਰ 20 ਰਣ ਘਟੋਟ ਹੋ ਗਿਆ ਇਹ ਮੇਰੇ ਸਾਹਨ ਸਾਨੂੰ ਘੰਟਾ ਹੋ ਗਿਆ ਇਥੋਂ ਕਿਲੋਮੀਟਰ ਦੇ ਇਹਨਾਂ ਦੇ ਦਫ਼ਤਰ ਨੇ ਕੋਈ ਅਜੇ ਤੱਕ ਇਹਨਾਂ ਦੇ ਪ੍ਰਸ਼ਾਸਨ ਦਾ ਬਿਜਲੀ ਬੋਰਡ ਦਾ ਨਹੀਂ ਆਇਆ ਸਾਡੇ ਤੱਕ ਅਸੀਂ ਦੇਖੋ ਜਾਣੇ ਆ ਵੀ ਕੋਈ ਸੁਚੱਜੇ ਢੰਗ ਨਾਲ ਕੰਮ ਕਰਨ ਨਾ ਇਹਦਾ ਫੋਨ ਚੁੱਕਦੇ ਨਾ ਕੋਈ ਆਉਂਦੇ ਨਾ ਐਸ ਡੀਓ ਦਾ ਫੋਨ ਨੰਬਰ ਬੰਦ ਆ ਰਿਹਾ ਜਈ ਜੇ ਚੁੱਕਦਾ ਤੇ ਜਈ ਕੋਈ ਗੱਲ ਬਾਤ ਨਹੀਂ ਮੁਸ਼ਕਲ ਜੀ ਤਕਰੀਬਨ ਅਪਲ ਦੇ ਰਾਤ ਨੂੰ 11:00 ਵਜੇ ਲਾਈਟ ਬੰਦ ਕਰ ਦਿੰਦੇ ਆਏ ਕੀ ਅਧਰ ਲੋਡ ਬਹੁਤ ਆ ਬਾਕੀ ਪਿੰਡਾਂ ਸਾਰਿਆਂ ਚ ਜਗਦੀ ਕੀ ਕਰ ਲੋਡ ਇੱਥੇ ਆ ਉਥੇ ਸਾਰੇ ਚੌਂਕ ਜਲਪੱਤੀਆਂ ਜਗੰਡੀਆਂ ਜਾਗ ਵੇਖ ਲੋ ਸਾਰੀ ਰਾਤ ਜਾਗਦੀਆਂ ਨੇ ਉਹ ਅੱਧੇ ਪਿੰਡ ਜ ਨਹੀਂ ਲਾਈਟ ਉਥੇ ਜਾਗਦੀ ਆ ਕੀ ਕਹ ਲੋਥ ਲੋਡ ਨਹੀਂ ਆ ਇਹ ਸਿਰਫ ਇੱਕ ਪਿੰਡ ਇੱਕ ਦੋਆਂ ਕਰਕੇ ਲੋਡ ਸਾਰਾ ਚੱਲ ਜਾਂਦਾ ਵਾ ਅਸੀਂ ਤੇ ਉਹ ਆਨੇ ਆ ਵੀ ਚੰਗਾ ਸੁਚੱਜੇ ਢੰਗ ਨਾਲ ਕੋਈ ਮਤਲਬ ਕਰਨ ਬਿਜਲੀ ਤੋਂ ਬਹਾਰ ਤੇ ਕੋਈ ਲੋਕਾਂ ਨੂੰ ਪਰੇਸ਼ਾਨੀ ਨਾ ਹੋਏ ਸਾਡਾ ਦਿਲ ਨਹੀਂ ਕਰਦਾ 20 ਦਿਨ ਹੋ ਗਏ ਆ ਅੱਕ ਕੇ ਅੱਜ ਸਾਰੇ ਪਿੰਡ ਨੇ ਰੋਡ ਲਗਾ ਬੱਚੇ ਬੱਚੇ ਵੇਖ ਲੋ ਸਾਰੇ ਪਿੰਡ ਦੇ ਬਾਹਰ ਆਏ ਨਿਕਲ ਕੇ ਨਹੀਂ ਤੇ ਕੋਈ ਰੋਡ ਤੇ ਆਣ ਕੇ ਕਿਨੂੰ ਲੋਡ ਨਹੀਂ ਆਣ ਕੇ ਸਰਬ ਮੁਸ਼ਕਲ ਹੈ ਜੀ। ਦੇਖੋ ਬੱਤੀ ਆਹ ਤੋਂ 10 ਦਿਨ ਨੂੰ ਪਹਿਲਾਂ ਖਰਾਬ ਹੋਂਦੀ ਆ। ਠੀਕ ਆ? ਬੱਤੀ ਠੀਕ ਕਰਕੇ ਜਾਂਦੇ ਆ। 10 ਮਿੰਟ ਬਾਅਦ ਜਾ ਕੇ ਫੇਰ ਸਰਜੰਦੀ ਤਾਰ। ਆ ਜੋ ਤਾਰ ਨੰਗੀ ਛੱਡ ਗਈ ਸੀ। ਤੇ ਬੱਸ ਨੂੰ ਸਰ ਬੱਚਿਆਂ ਦੀ ਬੱਸ ਹੀ। ਪਰ ਉਹ ਬੱਚੇ 25-30 ਬੱਚੇ ਸੀ। ਅਗਰ ਉਹ ਬੱਚਿਆਂ ਨੂੰ ਕਰੰਟ ਪੈ ਗਿਆ ਨਾਲ ਲੱਗੀ ਬੱਸ। ਅਗਰ ਉਹ ਬੱਚੇ ਮਰ ਜਾਂਦੇ ਤੇ ਕੌਣ ਜ਼ੁੰਮੇ ਆਰੀ ਸਰ? ਸਰਕਾਰ ਜ਼ੁੰਮੇ ਆਰੀ ਜਾਂ ਜੇਏ ਜ਼ੁੰਮੇ ਆਰੀ। ਤੇ ਬਿਜਲੀ ਬੋਰਡ ਜ਼ੁੰਮੇ ਆਲੀ। ਸਰ ਬਿਜਲੀ ਬੋਰਡ ਨੂੰ ਕੀਤੀ ਆ ਬੱਸ ਸਰ। ਸਰ ਜੇਏ ਨੂੰ ਵੀ ਕਰਨੇ ਆ। ਹੁਣ ਜੇਏ ਨੂੰ ਫੋਨ ਕਰਦੇ ਜੇਏ ਫੋਨ ਨਹੀਂ ਚੁੱਕਦਾ। ਆ ਦੇ ਸਾਰੇ ਮਨ ਇਹ ਆ ਕਿ ਤਾਂ ਬੱਤੀ ਠੀਕ ਕੀਤੀ ਜਾਏ ਕਿਹਦੇ ਜੋ ਨੰਗੇ ਆ ਉਹ ਟਕੇ ਜਾਣ ਤਾਂ ਆਪਾਂ ਰਸਤਾ ਖੋਲ। ਮੁਸ਼ਕਲ ਇਹਨਾਂ ਦੀ ਇਹ ਆ ਵੀ ਕੋਈ ਬਿਜਲੀ ਬੋਰਡ ਦੀ ਕੋ ਤਾਰ ਟੁੱਟ ਗਈ ਸੀ ਆਪਣਾ ਜਿਹੜੀ ਬੱਤੀ ਵਾਲੀ ਤਾਰ ਹੁੰਦੀ ਪਿੰਡ ਬਾਦਰਪੁਰ ਦੀ ਉਹਦੇ ਵਿੱਚ ਉਹਨਾਂ ਨੇ ਜਹੀ ਸਾਹਿਬ ਨਾਲ ਮੇਰੀ ਗੱਲ ਹੋਈ ਆ ਉਹ ਕਹਿੰਦੇ ਵੀ ਅਸੀਂ ਤਾਰ ਪਾ ਕੇ ਗਏ ਆ ਲੋਡ ਜ਼ਿਆਦਾ ਹੋਣ ਕਰਕੇ ਤਾਰ ਦੁਬਾਰਾ ਫੇਰ ਜਿਹੜੀ ਆ ਉਹ ਮਤਲਬ ਸੜ ਗਈ ਆ। ਇਹ ਬੰਦੇ ਕਹਿੰਦੇ ਆ ਜੀ ਅਸੀਂ 10 ਦਿਨ ਹੋ ਗਏ ਅਸੀਂ ਇਹਨਾਂ ਨੂੰ ਪ੍ਰਾਪਲੂ ਆਪਣੀ ਦੱਸਣ ਲਈ ਸਾਡੇ ਕੋਲ ਮਸਲਾ ਹੱਲ ਨਹੀਂ ਕੀਤਾ। ਅਹੀਂ ਇਹਨਾਂ ਤੋਂ ਸਾਡੇ ਸਾਹਮਣੇ ਬੇਨਤੀ ਕੀਤੀ ਆ ਵੀ ਆ ਪਬਲਿਕ ਦਾ ਕੋਈ ਕਸੂਰ ਨਹੀਂ ਹੈਗਾ ਤੇ ਮਿਹਰਬਾਨੀ ਕਰਕੇ ਤੁਸੀਂ ਪਬਲਿਕ ਨੂੰ ਜਾਣ ਤੋਂ ਅਜੇ ਬਿਲੀ ਬੋਰਡ ਨਾਲ ਦੀ ਮੇਰੀ ਜਹੀ ਨਾ ਗੱਲ ਹੋਈ ਉਹ ਕਹਿੰਦੇ ਆਪਾਂ ਦੋ ਘੰਟਿਆਂ ਦੇ ਵਿੱਚ ਤੁਹਾਡੀ ਜਿਹੜੀ ਮਸਲਾ ਹੱਲ ਕਰ ਦਨੇ ਆਂ ਕਾਰ ਲੈ ਕੇ ਹੁਣ ਲੱਗੇ ਚੱਲੋ ਇਹਨਾਂ ਅਸੀਂ ਅਸੀਂ ਇਹਨਾਂ ਨੂੰ ਇਹ ਅਸੀਂ ਇਹਨਾਂ ਨੂੰ ਇਹ ਬੇਨਤੀ ਕੀਤੀ ਆ ਵੀ ਆ ਵੀ ਆਹ ਜੀ ਪਬਲਿਕ ਦਾ ਕੋਈ ਕਸੂਰ ਨਹੀਂ ਹੈਗਾ ਉਹਦਾ ਰਸਤਾ ਖੋਲਿਆ ਜਾਵੇ ਤਕਰੀਬਨ ਹੁਣ ਤੱਕ ਜਿੰਦਾ ਮੈਂ ਆਇਆ ਕੋਈ 20 ਤੋਂ ਉੱਪਰ ਮੁਕਦਮੇ ਰਜਿਸਟਰਡ ਹੋ ਚੁੱਕੇ ਆ ਕੋਈ 30 ਤੋਂ 35 ਜਿਹੜੇ ਕੂਇਜ਼ ਤੇ ਆ ਉਹ ਸਵਾਖਾਂ ਦੇ ਪਿੱਛੇ ਜਾ ਚੁੱਕ ਕੱਲ ਵੀ ਆਪਾਂ ਦੋ ਮੁਕਦਮੇ ਰਜਿਸਟਰ ਕੀਤੇ ਆ 195/25 ਇਹਦੇ ਵਿੱਚ ਸੋਬਨਜੀਤ ਸਿੰਘ son of ਕੁਲਦੀਪ ਸਿੰਘ ਵਾਸੀ ਜਫਰਵਾਲ ਨੂੰ ਗ੍ਰਿਫਤਾਰ ਕਰਕੇ ਇਹਦੇ ਕਬਜ਼ੇ ਚੋਂ 10 ਗ੍ਰਾਮ ਹੈਰੋਇਨ ਇੱਕ ਕੰਪਿਊਟਰ ਕੰਡਾ ਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਆ ਇਹਦੇ ਖਿਲਾਫ ਮੁਕਦਮਾ ਰਜਿਸਟਰਡ ਕਰਕੇ ਤਾਂ ਇਹਦਾ ਰਿਮਾਂਡ ਲਿਆ ਜਾ ਰਿਹਾ ਹੈ ਦੀ ਪੁਸ਼ਕਿਸ਼ ਤੋਂ ਹੋਰ ਵੀ ਕਾਫੀ ਜਿਹੜੀ ਆ ਬਰਾਮਦਗੀ ਹੋਣ ਦੀ ਆਸ ਆ ਇਸੇ ਤਰ੍ਹਾਂ ਹੀ ਕੱਲ ਇੱਕ ਹੋਰ ਮੁਕਦਮਾ 96 ਬੜਾ 25 ਦਰਜ ਕੀਤਾ ਗਿਆ ਇਹਦੇ ਵਿੱਚ ਸੁਖਵਿੰਦਰ ਸਿੰਘ son of ਅੰਗਦ ਸਿੰਘ ਰੰਧਾਵਾ ਕਲੋਨੀ ਪੈਣੀ মিয়া ਖਾਂ ਤੇ ਗੁਰਮੀਤ ਕੌਰ wife of ਸੁਖਵਿੰਦਰ ਸਿੰਘ ਵੀ ਸੇਮ ਐਡਰੈਸ ਆ ਪੈਣੀ মিয়া ਖਾਂ ਇਹਨਾਂ ਦੋਨਾਂ ਨੂੰ ਤ੍ਰਿਜਾ ਨਗਰ ਮੋੜ ਨੀਅਰ ਸੋਹਲ ਤੋਂ ਗ੍ਰਿਫਤਾਰ ਕੀਤਾ ਗਿਆ ਇਹਨਾਂ ਦੇ ਕਬਜ਼ੇ ਚੋਂ 3500 ਰੁਪਏ ਡਰੱਗ ਬਣੇ 20 ਗ੍ਰਾਮ ਹੈਰੋਨ ਤੇ ਕੰਪਿਊਟਰ ਟੰਡਾ ਬਰਾਮਦ ਹੋਇਆ ਇਹਨਾਂ ਦੇ ਖਿਲਾਫ ਹੀ ਮੁਕਦਮਾ ਦਰਜ ਕਰਕੇ ਅੱਜ ਮਾਨਯੋਗ ਅਦਾਲਤ ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਇਨਾਂ ਦੀ ਪੁਸ਼ਕਿਸ਼ ਜਾਰੀ ਆ ਇਹਨਾਂ ਤੋਂ ਹੋਰ ਵੀ ਕਾਫੀ ਰਿਕਵਰੀ ਹੋਣ ਦੀ ਆਸ ਆ ਮੇਰੀ ਪਰ ਜੋ ਅਪੀਲ ਆ ਇਲਾਕਾ ਨਿਵਾਸੀਆਂ ਨੂੰ ਸ਼ਹਿਰ ਵਾਸੀਆਂ ਨੂੰ ਇੱਕ ਵੀ ਬੰਦਾ ਜਿਹੜਾ ਕਯੂਜ ਦੇ ਆ ਜਿਹੜਾ ਹੈਰੋਇਨ ਸਮੈਕ ਵੇਚਦਾ ਆ ਉਹਨੂੰ ਬਖਸ਼ਿਆ ਨਹੀਂ ਜਾਊਗਾ ਇਹ ਦੋਨੋਂ ਮੀਆਂ ਬੀਬੀਆਂ ਇਹਨਾਂ ਦਾ ਵੀ ਅਜ ਰਿਮਾਂਡ ਲਿਆ ਗਿਆ ਇਹਨਾਂ ਦੀ ਵੀ ਪੁਸ਼ਕਿਸ਼ ਜਾਰੀ ਆ ਇਹਨਾਂ ਦੇ ਵੀ ਹੋਰ ਵੀ ਕਾਫੀ ਖਲਾਸੇ ਹੋਣ ਦੀ ਆਸ ਹੈ ਪਤਾ ਲੱਗਾ ਕਿ ਕਿੱਥੋਂ ਨਿਕੜਿਆ ਇਹ ਇਹਨਾਂ ਦੀ ਪੁਸ਼ਕੀਸ਼ ਅਜਰ ਰਮਾਂਡ ਲਿਆਇਆ ਇਹ ਪੁਸ਼ਕੀ ਸਾਰਾ ਕੁਝ ਆ ਜੇ